ਤੇ ਮੇਰਾ ਵੀਰ ਕਹਿੰਦਾ ਮੈਨੂੰ ਸਾਗ ਬਣਾ ਕੇ ਦਿਓ। ਮੈਂ ਆਖਿਆ ਵੀਰੇ ਤੈਨੂੰ ਚੁੱਲ੍ਹੇ 'ਤੇ ਬਣਾ ਕੇ ਸਾਗ ਖਵਾਵਾਂਗੇ। ਪਹਿਲਾਂ ਸ਼ੌਂਕ ਨਾਲ ਅਸੀਂ ਘਰੋਂ ਸਾਗ ਤੋੜਿਆ, ਧੋਤਾ, ਧੋ ਕੇ ਸਮਾਰ ਕੇ ਸ਼ੌਂਕ ਨਾਲ ਬਣਾਇਆ। ਮੇਰੇ ਵੀਰ ਨੂੰ ਸਾਗ ਖਾਣ ਦਾ ਵੀ ਬਹੁਤ ਸ਼ੌਂਕ ਹੈ। ਅਸੀਂ ਆਖਿਆ ਵੀ ਚੱਲ ਵੀਰੇ ਨੂੰ ਸਬਜ਼ੀ ਬਣਾ, ਸਾਗ ਬਣਾਈਏ, ਸਬਜ਼ੀਆਂ ਤਾਂ ਰੋਜ਼ ਹੀ ਖਾਂਦੇ ਨੇ। ਜਿੱਦਣ ਮੇਰਾ ਵੀਰ ਦੁਬਾਰੇ ਛੁੱਟੀ ਆਉਣਗੇ, ਉਸ ਦਿਨ ਫਿਰ ਸਾਗ ਦੀ ਰੁੱਤ ਜਾਊਗੀ। ਚੱਲ ਹੁਣ ਸਾਨੂੰ ਸ਼ੌਂਕ ਹੋ ਗਿਆ ਵੀ ਵੀਰੇ ਤੈਨੂੰ ਚੁੱਲ੍ਹੇ ਦਾ ਬਣਿਆ ਸਾਗ ਅਸੀਂ ਖਵਾਈਏ। ਪਿੰਡਾਂ ਦੇ ਵਿੱਚ ਆਪਾਂ ਨੂੰ ਬੁੜੀਆਂ ਦਾ ਚੁੱਲ੍ਹੇ ਦਾ ਸ਼ੌਂਕ ਹੈ, ਊਂ ਅੱਜ ਕੱਲ੍ਹ ਚੁੱਲ੍ਹੇ ਦਾ ਸ਼ੌਂਕ ਹੈ ਹੀ ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ। ਆਪਣੇ ਪੁਰਾਣਿਆਂ ਨੂੰ ਹੈਗਾ ਵੀ ਆਪਾਂ ਚੁੱਲ੍ਹੇ 'ਤੇ ਸਾਗ ਬਣਾਈਏ। ਚਲੋ ਸ਼ੌਂਕ ਨਾਲ ਬਣਾ ਕੇ ਮੇਰੇ ਵੀਰ ਨੂੰ ਸਾਗ ਮੈਂ ਅੱਜ ਖਵਾ ਰਹੀ ਹਾਂ।
ਚੁੱਲ੍ਹੇ ਸਾਗ ਹੁੰਦਾ ਟੇਸਟੀ ਜ਼ਿਆਦਾ ਹੁੰਦਾ ਭੈਣੇ ਨਾ ਗੈਸ ਨਾਲੋਂ।
ਹਾਂ, ਟੇਸਟੀ ਹੈ, ਵਧੀਆ। ਚੁੱਲ੍ਹੇ ਦਾ ਸਾਗ ਬਹੁਤ ਸਵਾਦ ਬਣਦਾ ਅਤੇ ਗੈਸ ਦਾ ਸਾਗ ਨਹੀਂ ਇੰਨਾ ਸਵਾਦ ਬਣਦਾ।
ਹਾਂ। ਭੈਣ ਕੋਲੇ ਅੱਜ ਲੱਕੜਾਂ ਵੀ ਘੱਟ ਸੀਗੀਆਂ, ਭੈਣ ਨੇ ਪਾਥੀਆਂ ਤੇ ਚੱਕਦੇ ਫੱਟੇ।
ਨਹੀਂ, ਪਾਥੀਆਂ ਬੁੜੀਆਂ ਨੂੰ ਸ਼ੌਂਕ ਹੈ, ਪਾਥੀਆਂ ਦਾ ਸ਼ੌਂਕ ਹੈ, ਲੱਕੜਾਂ ਦਾ ਸ਼ੌਂਕ ਹੈ ਬੁੜੀਆਂ ਨੂੰ।
ਲੱਕੜਾਂ ਮੋਟੀਆਂ ਸੀ ਨਾ, ਪਾੜ ਦੇਣੀਆਂ ਪਈਆਂ ਸੀਗੀਆਂ, ਉਹਨੇ ਟੋਟੇ ਨਹੀਂ ਕੀਤੇ ਸੀਗੇ ਤੇ।
ਨਹੀਂ, ਮੈਂ ਤਾਂ ਲੱਕੜ ਮੋਟੀ ਨਾਲ ਹੀ ਮੇਰੇ ਵੀਰ ਵਾਸਤੇ ਸਾਗ ਬਣਾਤਾ। ਭੈਣਾਂ ਨੂੰ ਭਾਈਆਂ ਦਾ ਇੰਨੇ ਚਾਅ ਹੁੰਦਾ ਹੈ, ਚਾਅ ਨਾਲ ਹੀ ਆਪਾਂ ਸਾਗ ਬਣਾ ਦਿੰਦੇ ਮੇਰੇ ਵੀਰ।
ਹਾਂ ਹਾਂ। ਫਿਰ ਮੈਂ ਤਾਂ ਘੋਲ ਕਰੀ ਜਾਂਦੀ ਸੀ ਨਾ, ਮੈਂ ਸਾਗ ਉਹ ਹੈਗਾ ਵੀ ਥੋੜਾ ਹੈਗਾ ਪੱਕਿਆ ਜਾਗਾ, ਭੈਣ ਨੇ ਤਾਂ ਪੱਤਾ ਪੱਤਾ ਇਕੱਠਾ ਕਰ ਲਿਆ।
ਨਹੀਂ ਨਹੀਂ, ਆਪਾਂ ਤਾਂ ਹਾਂ, ਫਿਰ ਆਪਾਂ ਨੂੰ ਐਂ ਹੁੰਦਾ ਹੈਗਾ ਵੀ ਆਪਾਂ ਸ਼ੌਂਕ ਹੈ ਵੀ ਆਪਾਂ ਵੀਰ ਨੂੰ ਸਾਗ ਬਣਾ ਕੇ ਖਵਾਈਏ ਜ਼ਰੂਰੀ।
ਹਾਂ ਹਾਂ, ਫਿਰ ਉੱਥੇ ਕਿਹੜਾ ਮਿਲਦਾ ਹੈਗਾ ਭੈਣੇ।
ਅਤੇ ਹਾਂ, ਫੌਜ ਦੇ ਵਿੱਚ ਕਿਹੜਾ ਮਿਲਦਾ ਸਾਗ ਵਿਚਾਰਿਆਂ ਨੂੰ, ਡਿਊਟੀ 'ਤੇ ਹੁੰਦੇ ਨਾ ਵਿਚਾਰਿਆਂ ਨੂੰ ਰੋਟੀ ਟਾਈਮ ਨਾਲ ਮਿਲਦੀ ਹੈ, ਉੱਥੇ ਕੀ ਸਾਗ ਮਿਲਦਾ? ਜਿਹੋ ਜਿਹੀ ਕੋਈ ਦਾਲ ਸਬਜ਼ੀ ਉਹਨਾਂ ਨੂੰ ਮਿਲਦੀ ਹੈ, ਖਾ ਲੈਂਦੇ ਜਵਾਕ।
ਹੂੰ। ਹਾਂ।
ਅਤੇ ਹੁਣ ਚੱਲ ਆਪਾਂ ਕਿਹਾ ਵੀ ਅੱਜ ਬੱਚੇ ਨੂੰ ਆਪਾਂ ਕਣੀਆਂ ਪੈਂਦੀਆਂ, ਵਧੀਆ ਮੌਸਮ ਹੈ, ਸਾਗ ਬਣਾਈਏ ਅਤੇ ਖਵਾਈਏ।
ਹਨੇਰਾ ਵੀ ਹੋ ਗਿਆ ਆਪਾਂ ਨੂੰ, ਦੇਖੋ ਜੀ ਸਾਨੂੰ ਹਨੇਰਾ ਵੀ ਹੋ ਗਿਆ ਸਾਗ ਬਣਾਉਂਦਿਆਂ ਨੂੰ।
ਨਹੀਂ, ਆਪਾਂ ਹਨੇਰੇ ਦੇ ਵਿੱਚ ਪੂਰੇ ਸ਼ੌਂਕ ਨਾਲ ਖਵਾਵਾਂਗੇ ਵੀਰ ਨੂੰ ਸਾਗ, ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਵੀਰ ਨੂੰ ਕੱਚਾ ਸਾਗ ਖਵਾਵਾਂਗੇ। ਅਤੇ ਫਿਰ
ਚਲੋ ਜੀ, ਸਾਗ ਸਾਡਾ ਬਣ ਗਿਆ, ਤੜਕਾ ਅਸੀਂ ਕਰ ਲਿਆ ਤਿਆਰ। ਹੁਣ ਆਪਾਂ ਬਣਾਵਾਂਗੇ ਰੋਟੀ।
ਮੱਕੀ ਦੀ ਰੋਟੀ ਬਣਾਵਾਂਗੇ ਵੀਰ।
ਬਾਜਰਾ ਹੀ ਪਾਉਣਾ ਭੈਣੇ ਵਿੱਚ?
ਨਹੀਂ, ਮੱਕੀ ਦੀ ਰੋਟੀ ਖਵਾਵਾਂਗੇ।
ਠੀਕ ਹੈ ਠੀਕ ਹੈ, ਵਧੀਆ ਬਣਾ ਲਓਗੇ?
ਹਾਂ ਹਾਂ, ਵਧੀਆ ਬਣਾਵਾਂਗੇ।
ਠੀਕ ਹੈ, ਟੁੱਟਦੀ ਨਹੀਂ ਉਹ?
ਹੈਂ?
ਟੁੱਟਦੀ ਨਹੀਂ?
ਨਹੀਂ ਟੁੱਟਦੀ।
ਠੀਕ ਹੈ।
ਇਹ ਹੁਣ ਵਾਲੀਆਂ ਤਾਂ ਤੋੜ ਦੇਣਗੀਆਂ, ਪਹਿਲਾਂ ਵਾਲੀਆਂ ਬੁੜੀਆਂ ਨਹੀਂ ਸਿੱਟੀ ਤੋੜ।
ਫਿਰ ਤੂੰ ਹੀ ਬਣਾ ਕੇ ਖਵਾਈ ਫਿਰ ਅੱਜ, ਤੇਰੇ ਹੱਥਾਂ ਦੀ ਖਾਵਾਂਗੇ ਅਸੀਂ।
ਹਾਂ, ਮੈਂ ਮੇਰੇ ਵੀਰ ਨੂੰ ਮੱਕੀ ਦੀ ਰੋਟੀ ਪਕਾ ਕੇ ਬਣਾ ਕੇ ਖਵਾਊ, ਠੀਕ ਹੈ। ਮੇਰਾ ਵੀਰ ਯਾਦ ਕਰੂਗਾ ਵੀ ਮੇਰੀ ਭੈਣ ਨੇ ਮੈਨੂੰ ਮੱਕੀ ਦੀ ਰੋਟੀ ਬਣਾ ਕੇ ਖਵਾਈ ਹੈ।
ਹਾਂ ਹਾਂ, ਇਹ ਤਾਂ ਹੈਗਾ। ਹਾਂ ਹਾਂ ਹਾਂ
ਹੁੰਦਾ ਹੀ ਆਪਾਂ ਨੂੰ ਕਿੰਨਾ ਭੈਣਾਂ ਨੂੰ ਭਾਈਆਂ ਦਾ ਹੁੰਦਾ ਹੈਗਾ।
ਹਾਂ ਹਾਂ।
ਅਤੇ ਫਿਰ ਆਪਾਂ ਕਿੰਨੀ ਖੇਚਲਾ ਕੀਤੀ ਵੀਰ ਨੂੰ, ਪੱਤੇ ਪੱਤੇ ਨਾਲ ਸਾਗ ਇਕੱਠਾ ਕੀਤਾ ਆਪਾਂ, ਫਿਰ ਇਹਨੂੰ ਚੀਰਿਆ, ਧੋਤਾ, ਬਣਾਇਆ, ਫਿਰ ਵੀਰ ਨੂੰ ਹੁਣ ਖਵਾਉਣਾ ਵੀ ਹੈ।
ਹਾਂਜੀ ਹਾਂਜੀ।
10 ਮਿੰਟ ਲੇਟ ਖਾ ਲਾਂਗੇ, ਰੋਟੀ ਖਾਣੀ ਹੈ, ਖਾਣੇ ਦਾ ਕਿ 10 ਮਿੰਟ ਲੇਟ ਖਾਧਾ ਜਾਊਗਾ।
ਹਾਂਜੀ ਹਾਂਜੀ। ਹਾਂਜੀ।
ਜੇ ਸ਼ੌਂਕ ਨਾਲ ਖਾਣਾ ਖਵਾਓ
ਹਾਂਜੀ।
ਤੇ ਫਿਰ ਕੀ ਫਾਇਦਾ ਆਪਣਾ ਵੀ ਪੁਰਾਣੀਆਂ ਬੁੜੀਆਂ ਦਾ।
ਹਾਂ ਹਾਂ, ਇਹ ਤਾਂ ਹੈਗਾ।
ਉਹਨਾਂ ਦੀਆਂ ਤਾਂ ਫਾਹਾ ਵੱਢ ਦਿੰਦੀਆਂ, ਕੁੱਕਰ 'ਚ ਪਾ ਲੈਂਦੇ ਸਾਗ, ਦੋ ਲਾਉਣੀਆਂ ਸੀਟੀਆਂ, ਬਣ ਗਿਆ ਸਾਗ। ਇਸ ਤਰ੍ਹਾਂ ਦੇ ਸਾਗ ਬਣਦਾ ਲੱਕੜਾਂ ਨਾਲ, ਗੋਹਿਆਂ ਨਾਲ। ਇਸ ਤਰ੍ਹਾਂ ਕੋਈ ਬਣਾਉਂਦੀ ਨਹੀਂ ਸਾਗ ਹੁਣ। ਨਾ ਹੁਣ ਕੋਈ ਮੱਕੀ ਦੀ ਰੋਟੀ ਲਾਵੇ, ਨਾ ਕਿਸੇ ਤੋਂ ਰੋਟੀ ਬਣੀ ਹੋਵੇ ਜੀ।
ਲਓ ਜੀ, ਹੁਣ ਸਾਗ ਆਪਣਾ ਤਿਆਰ ਹੈ। ਹੁਣ ਸਾਗ ਤਿਆਰ ਕਰਕੇ ਬਣਾ ਕੇ ਆਪਾਂ ਤੜਕਾ ਭੁੰਨ ਰਹੇ ਹਾਂ। ਵਿੱਚ ਟਮਾਟਰ ਪਾ ਲਏ, ਲਸਣ ਪਾ ਲਈ, ਆਦਾ ਪਾ ਲਿਆ, ਗੱਠਾ ਪਾ ਲਿਆ। ਤੜਕਾ ਚੀਰ ਕੇ ਹੁਣ ਵੀ ਇਹਨੂੰ ਭੁੰਨ ਕੇ ਸਮਾਰ ਕੇ ਹੁਣ ਲਓ ਜੀ ਆਪਾਂ ਇਹਦੇ ਵਿੱਚ ਸਾਗ ਪਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਸਾਗ ਪਾ ਰਹੇ ਹਾਂ। ਹੁਣ ਇਹ ਤੜਕਿਆ ਜਾਊਗਾ ਜੀ ਵਿੱਚ। ਸ਼ੌਂਕ ਨਾਲ ਆਪਾਂ ਪੂਰਾ ਹੀ ਤੜਕਾ ਵਧੀਆ ਲਾਇਆ ਜੀ। ਠੀਕ ਹੈ ਜੀ, ਹੁਣ ਸਾਗ ਆਪਣਾ ਤਿਆਰ ਹੈ, ਸਾਗ ਰੈਡੀ ਹੈ। ਹੁਣ ਆਪਾਂ ਮੱਕੀ ਦੀ ਰੋਟੀ ਬਣਾ ਰਹੇ ਹਾਂ।
ਵੀਰ ਵੀ ਆ ਗਿਆ।
ਮੇਰਾ ਵੀਰ ਵੀ ਆ ਗਿਆ। ਵੀਰ ਨੂੰ ਹੁਣ ਬਸ ਰੋਟੀ ਖਵਾ ਰਹੇ ਹਾਂ ਜੀ ਅਸੀਂ, ਗਰਮ ਗਰਮ ਮੱਕੀ ਦੀ ਰੋਟੀ ਖਾਣੀ ਹੈ। ਖਾਓ ਜੀ ਮੱਕੀ ਦੀ ਰੋਟੀ, ਅਸੀਂ ਲੰਗਰ ਲਾਈ ਬੈਠੇ ਹਾਂ ਜੀ। ਆਓ ਜੀ, ਸਾਗ ਤਿਆਰ ਹੈ ਸਾਡਾ, ਮੱਕੀ ਦੀ ਰੋਟੀ ਬਣਾ ਰਹੇ ਹਾਂ, ਸਾਰਾ ਕੁਝ ਤਿਆਰ ਹੈ ਜੀ।
ਅੱਧਾ ਆਟਾ ਲੈ ਲਿਆ ਆਪਾਂ ਮੱਕੀ ਦਾ, ਅੱਧਾ ਥੋੜਾ ਜਿਹਾ ਘੱਟ ਆ ਕਣਕ ਦਾ। ਆਪਾਂ ਮਿਕਸ ਰੋਟੀਆਂ ਬਣਾਵਾਂਗੇ ਮੱਕੀ ਦੀਆਂ ਸਾਗ ਨਾਲ। ਮੱਕੀ ਦੀ ਰੋਟੀ ਬਹੁਤ ਵਧੀਆ ਲੱਗਦੀ ਹੈ ਭੈਣੇ ਸਾਗ ਨਾਲ ਨਾ।
ਬਹੁਤ ਸਵਾਦ ਲੱਗਦੀ ਹੈ।
ਕਹਿੰਦੇ ਕਹਿੰਦੇ ਕਿ ਮੱਕੀ ਦੀ ਰੋਟੀ ਸਾਗ ਹੋਵੇ ਨਾਲ ਨਾ।
ਹਾਂ, ਮੱਕੀ ਦੀ ਰੋਟੀ ਹੋਵੇ ਨਾਲ ਮੱਖਣੀ ਹੋਵੇ।
ਮੱਖਣੀ ਫਿਰ ਆਪਣੀ ਮੱਖਣੀ ਤਾਂ ਅੱਜ ਆਪਣੇ ਹੈ ਨਹੀਂ ਗੀ, ਘਿਓ ਵਾਲਾ।
ਕੋਈ ਮੱਖਣੀ ਆਪਾਂ ਤੜਕੇ ਬਣਾ ਲਾਂਗੇ।
ਚਲ ਹਾਂ ਹੀ ਕਰ ਲਾਂਗੇ।
ਹੁਣ ਘਿਓ ਪਾ।
ਪਹਿਲਾਂ ਸਾਗ ਦਾ ਹੈ ਨਹੀਂ ਸੀ, ਤਾਂ ਰੱਖ ਲਾਂਗੇ ਨਾ। ਪਹਿਲਾਂ ਸਾਗ ਦਾ ਹੈ ਨਹੀਂ ਸੀ ਸਾਗ।
ਚੱਲ ਤੜਕੇ ਬਣਾ ਲਾਂਗੇ।
ਹਾਂ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਮੇਰੇ ਵੀਰ ਦੀਆਂ ਵੱਡੀਆਂ ਵੱਡੀਆਂ ਉਮਰਾਂ ਲਾਈ ਮੱਕੀ ਦੀਆਂ ਰੋਟੀਆਂ ਖਾਣ ਵਾਲੇ ਦਾ। ਵਾਹਿਗੁਰੂ ਸਤਨਾਮ ਵਾਹਿਗੁਰੂ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਿਉਂਕਿ ਸਾਡੇ ਭੈਣ ਨਾ ਕੈਮਰੇ ਸਾਹਮਣੇ ਪਹਿਲੀ ਵਾਰੀ ਆਏ ਨੇ। ਪਹਿਲਾਂ ਪਹਿਲਾਂ ਹਰ ਇੱਕ ਨੂੰ ਕਿੰਨੀ ਸੰਗ ਲੱਗਦੀ ਜੀ, ਕੈਮਰੇ ਸਾਹਮਣੇ ਆਉਣਾ ਕੋਈ ਸੌਖੀ ਗੱਲ ਨਹੀਂ ਹੈਗੀ। ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਐਂ ਗੱਲਾਂ ਆਉਂਦੀਆਂ ਹੁੰਦੀਆਂ ਵੀ ਆਪਾਂ ਐਂ ਵੀਡੀਓ ਬਣਾ ਦਿਆਂਗੇ, ਐਂ ਵੀਡੀਓ ਬਣਾ ਦਿਆਂਗੇ, ਪਰ ਜਦੋਂ ਕੈਮਰੇ ਅੱਗੇ ਬੋਲਣਾ ਹੁੰਦਾ ਉਦੋਂ ਆਪਣੇ ਸਾਰੀਆਂ ਗੱਲਾਂ ਮੁੱਕ ਜਾਂਦੀਆਂ ਨੇ। ਕਹਿੰਦੇ ਹੁੰਦੇ ਨੇ ਕਿ ਵੇਲ ਦਾ ਕੰਮ ਕਵੇਲ ਦੀਆਂ ਟੱਕਰਾਂ, ਪਰ ਸਾਡਾ ਇੱਕ ਘੰਟੇ ਵਿੱਚ ਹੀ ਸਾਗ ਤਿਆਰ ਕਰ ਲਿਆ ਜੀ ਅਸੀਂ। ਸਾਰਾ ਦੁਪਹਿਰਾ ਨਹੀਂ ਲਾਉਂਦੇ ਹੈਗੇ। ਸਾਗ ਹੀ ਬਹੁਤ ਵਧੀਆ ਘੁਲ ਗਿਆ।
ਕੋਈ ਨਹੀਂ ਭਾਬੀ, 5 ਮਿੰਟ ਲੇਟ ਰੋਟੀ ਬਣ ਗਈ, ਫਿਰ ਕੀ ਗੱਲ ਹੈ।
ਹਾਂਜੀ ਹਾਂਜੀ, ਵਧੀਆ, ਕੋਈ ਗੱਲ ਨਹੀਂ। ਆਪਣਾ ਵਧੀਆ ਆਪਣਾ ਸਾਗ ਬਣਾਉਣ ਦਾ ਇਹ ਆਪਣੀ ਰੀਝ ਪੂਰੀ ਹੋ ਗਈ ਵੀ ਆਪਾਂ ਸਾਗ ਬਣਾਉਣਾ ਅੱਜ।
ਖਾਣਾ ਬੜੀ ਸ਼ੌਂਕ ਨਾਲ ਬਣਾਵੇ ਖਾਵੇ।
ਜਦੋਂ ਆਪਾਂ ਕੋਈ ਵੀ ਗੱਲ ਮੰਨ ਲਈਏ ਜੀ ਵੀ ਅੱਜ ਆਪਾਂ ਆਹ ਕਰਨਾ ਤਾਂ ਆਪਾਂ ਹੁਣ ਸਾਗ ਬਣਾਉਣਾ ਕਿਹਾ ਸੀ, ਸਾਗ ਦੀ ਰੋਟੀ ਖਾਣੀ ਹੈ। ਇਹ ਨਹੀਂ ਹੈਗਾ ਵੀ ਆਪਾਂ ਐਂ 2-3 ਦਿਨ ਟਾਲੇ ਵੱਟੀ ਜਾਏਗੀ ਵੀ ਅੱਜ ਹਾਂ ਸਾਗ ਬਣਾਵਾਂਗੇ, ਚਲ ਹੋਰ ਬਣਾ ਲਿਆ। ਜੇ ਸਾਗ ਕਹਤਾ ਤਾਂ ਸਾਗ ਹੀ ਖਾਣਾ ਸੀ। ਅੱਜ ਤਾਂ ਮੇਰੇ ਨਾਲ ਮਦਦ ਵਾਲਾ ਬੰਦਾ ਸੀ, ਭੈਣ ਸੀ, ਅੱਜ ਤਾਂ ਅਸੀਂ ਦੋਨੇ ਰਲੀਆਂ ਹੋਈਆਂ ਸੀਗੀਆਂ। ਸਾਗ ਸਾਡਾ ਮਿੰਟੋ ਮਿੰਟ ਤਿਆਰ ਹੋ ਗਿਆ।
ਬਸ ਮੱਕੀ ਦੀ ਰੋਟੀ ਵੀ ਤਿਆਰ ਹੈ।
ਹਾਂ, ਰੋਟੀ ਵੀ, ਹਾਂ। ਤੇ ਸੁਖਮਨ ਦੇ ਪਾਪਾ ਨੂੰ ਆਪਾਂ ਰੋਟੀ ਦੇ ਆਉਣੇ ਆ। ਹਾਂ, ਘਿਓ ਕਰੀ ਪਾਣੀ ਇੱਧਰੋਂ ਘਿਓ।
ਹਾਂ।
ਚਲੋ ਜੀ, ਆਪਾਂ ਰੋਟੀਆਂ ਬਣਾ ਲਈਆਂ, ਆਪਾਂ ਰੋਟੀ ਪਾ ਲੈਣੇ ਆ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ।